ਹਾਂਜੀ ਸਤਿ ਸ਼੍ਰੀ ਅਕਾਲ ਵੇਲੇਮ ਜੀ ਕੀ ਹਾਲ ਚਾਲਾਂ ਉਮੀਦ ਕਰਦੇ ਆਂ ਵਧੀਆ ਹੋਵੋਗੇ ਵੈਲਕਮ ਜੀ ਅੱਜ ਤੇ ਨਵੇਂ ਵਲੌਗ 'ਚ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦਾ ਵਲੌਗ ਕਰਦੇ ਆਂ ਸਟਾਰਟ ਤੇ ਦਿਖਾਉਣੇ ਆ ਤੁਹਾਨੂੰ ਆਪਣੀ ਰੁਟੀਨ ਤੇ ਵਲੌਗ ਪੂਰਾ ਦੇਖਿਓ ਉਮੀਦ ਕਰਦਾ ਤੁਹਾਨੂੰ ਵਧੀਆ ਲੱਗੂਗਾ ਜੇ ਵਲੌਗ ਵਧੀਆ ਲੱਗਿਆ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ ਤੇ ਅਜੋ ਅੱਜ ਦਾ ਵਲੌਗ ਕਰਦੇ ਆਂ ਸਟਾਰਟ ਮੌਸਮ ਠੀਕ ਆ ਤੁਸੀਂ ਦੇਖ ਸਕਦੇ ਹੋ ਤਕਰੀਬਨ ਤਕਰੀਬਨ ਜਿਹੜਾ ਨਾ ਮੌਸਮ ਧੁੱਪ ਹਲਕੀ ਹਲਕੀ ਨਿਕਲੀ ਹੋਈ ਆ ਹੋਮ ਵਜਾ ਇਹਦਾਂ ਲੱਗਦਾ ਕਿ ਅੱਜ ਮੀਂ ਵੀ ਦਿਨ ਕਿਦਾਂ ਦਾ ਲੰਘਦਾ ਮੀ ਆਉਂਦਾ ਕਿ ਨਹੀਂ ਆਉਂਦਾ ਜੋ ਬਣਦਾ ਅੱਜ ਦੇ ਵਲੌਗ ਦੇ ਵਿੱਚ ਹੋਏਗਾ ਸਾਡੇ ਰੂਬਰੂ ਤੇ ਵਲੌਗ ਕਰਦੇ ਆਂ ਸਟਾਰਟ ਲੋ ਜੀ ਕਹਿੰਦੇ ਚਿਸਤੀ ਆ ਗਿਆ ਪੱਠੇ ਲੈ ਕੇ ਸਭ ਤੋਂ ਪਹਿਲਾ ਕੰਮ ਆਪਣਾ ਹਈ ਹੁੰਦਾ ਸਵੇਰ ਤੜਕੇ ਉੱਠ ਕੇ ਲੋ ਜੀ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਥੋੜਾ ਉਰੇ ਰੱਖ ਹਾਂ ਠੀਕ ਆ इतने सीधा कर इतने सीधा कर ना टा कर ला बस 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 ठीक है एकदा तेरे चूचे लै गए अल कस्मे चलो भ ਚਲ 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 ਇਹ ਹੀ ਯਾਰ ਇਹਨਾਂ ਦਾ ਕੰਮ ਠੀਕ ਆ ਜਾਣਦੇ ਹੈ ਨਹੀਂ ਕੁਝ ਵੀ ਲਓ ਜੀ ਆਹ ਚੂਚੇ ਤੇ ਮੈਂਟ ਮਾਰ ਕੇ ਸਭ ਤੋਂ ਪਹਿਲੇ ਹੁੰਦੇ ਨਾ ਲੋਈ ਕਬੂਤਰਾਂ ਨੂੰ ਦਾਣਾ ਪਾ ਗਾ ਬਾਕੀ ਵੀ ਕੱਢਦੇ ਬਾਅਦ ਆ ਆ ਆ ਆ ਆ ਇਧਰ ਤੈਨੂੰ ਕੀ ਰੌਲਾ ਕਾ ਬੀਨ ਨਾ ਮੈਂ ਬੈਠਾ ਕਿੱਥੇ ਆ ਯਾਰ ਚਰਨਾ ਖਲਾਰਾ ਪੱਠੇ ਪਾਉਣ ਬਚਾ ਉੱਤੇ ਬਾਈਕ ਮਨ ਕਰ ਤੂੰ ਉਸੇ ਅੰਦਰ ਆ ਕੇ ਪੀ ਲੈਂਦਾ ਪੱਕੇ ਥੱਲੇ ਨਹੀਂ ਇਹ ਠੀਕ ਆ ਪੱਕੇ ਥੱਲੇ ਮੋੜ 20 ਮਿੰਟ ਨਹੀਂ ਮੈਂ ਬਾਹਰ ਆਉਣਾ ਯਾਰ ਚੱਲਨੇ ਭਾਈ ਲੈਣੇ ਬੋਈ ਪੱਠੇ ਪੁੱਠੇ ਕੁੱਤਰੇ ਗਏ ਆ ਮਾਸ਼ਾਅੱਲਾ ਇਹ ਤਾਂ ਪੱਠੇ ਵੀ ਚੰਗੇ ਚੋਖੇ ਵੱਡੇ ਮੈਨੂੰ ਲੱਗਦਾ ਕਮੈਂਟਾਂ ਨਾਲ ਦਾ ਅਸਰ ਤੇ ਨਹੀਂ ਕਰ ਲਿਆ ਉਹ ਯਾਰ ਮੈਂ ਖਾਈ ਵਾਡੂ ਅੱਡ ਲਾ ਹੈ ਅੱਜ ਮੈਂ ਖਵਾ ਅੱਜ ਦਾ ਅੱਡਾ ਥੱਲੇ ਜਿਆਦੇ ਵਾਡ ਕੇ ਲੈ ਅੱਛਾ ਲੋ ਹੀ ਤਾਡਾ ਅਸਰ ਇਧਰ ਵੀ ਹੋ ਗਿਆ ਜੀ ਮੋੜ ਵੀ ਨਾ ਮੋਟੀਆਂ ਹੋਵੇ ਤਾਂ ਮੋੜ ਭਾਈ ਰੱਬੂ ਆਈ ਨਹੀਂ ਨਹੀਂ ਹੋ ਜਾਣਗੀਆਂ ਇਨਸ਼ਾ ਅੱਲਾਹ ਗਰਮੀ ਕੱਟੀਏ ਨਾ ਤੇ ਬਿਲਕੁਲ ਠੀਕ ਹੋ ਜਾਣੀਆਂ ਆ ਮਾਸ਼ਾ ਅੱਲਾਹ ਚੂਚੇ ਆਪਣੇ ਦੇ ਵਾਵਾ ਕੱਲ ਬਾਰਾ ਸੋਈ ਆ ਨਾ ਹੋ ਗਿਆ ਹਾਂ ਠੰਡਾ ਮੌਸਮ ਬਦਿਆ ਹਾਂ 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 ਤੇ ਅੱਗੇ ਨਾਲ ਦੁੱਧ ਵੀ 2 ਕਿਲੋ ਡੇਟ ਵਧ ਗਿਆ ਤੇ ਪੱਠੇ ਵੀ ਚੋਖੇ ਚੱਕੇ ਆ ਉਹਨਾਂ ਨੇ ਖਾਦੇ ਮਤਲਬ ਬਹੁਤੇ ਖਾਦੇ ਅੱਜ ਫਿਰ ਗਰਮੀ ਪੈਣੀ ਹੈ ਸ਼ਾਮੀ ਫਿਰ ਅੱਜ ਬਹੁਤ ਜ਼ਿਆਦੀ ਗਰਮੀ ਆ ਹੋ ਮੱਜਾ ਹੋਇਆ ਪੂਰਾ ਮਤਲਬ ਬੈਨ ਲੱਗਣ ਦਿਆ ਕਿ ਜਿਵੇਂ ਪਤਾ ਨਹੀਂ ਕੀ ਹੋ ਗਿਆ ਅੱਜ ਕਹਿੰਦੇ ਸੀ ਮੀਂਹ ਪੈਣਾ ਵਾ ਲੇਕਿਨ ਵੇਖੋ ਪੈਂਦਾ ਜਾਂ ਨਹੀਂ ਪੈਂਦਾ ਧੁੱਪ ਤਾਂ ਹੈਗੀ ਆ ਹਾਂ ਹੁਣ ਸਭ ਤੋਂ ਪਹਿਲਾਂ ਜਿਹੜਾ ਮੇਨ ਕੰਮ ਆ ਤੂ ਪਾ ਦਾ ਪੱਠੇ ਚਿਸਤੀ ਤੇ ਸੈਨਸ ਆਪਾਂ ਕਹੀ ਫੜੀਏ ਤੇ ਥੋੜਾ ਫੜੀਏ ਉਹ ਜਾ ਕੇ ਕੋੜੀ ਦਾ ਥਾਂ ਸੈੱਟ ਕਰਕੇ ਆ ਜਿਹੜੀ ਖੁਰਲੀ ਆਪਾਂ ਕੱਲ ਇੱਥੇ ਰੱਖੀ ਸੀ ਇਹ ਚੱਕ ਕੇ ਚਲ ਜਾਈਏ ਉੱਥੇ ਤਾਂ ਕਿ ਉਹ ਛਾਵੇਂ ਬਣੀਏ ਵਿਚਾਰੀ ਬੜਾ ਜਾਂ ਮੈਂ ਤੇ ਇੱਕ ਹੋਰ ਗੱਲ ਸੋਚਦਾ ਇੱਥੇ ਬਣਦੀ ਐ ਇੱਥੇ ਮੱਝ ਬਣਨੀ ਆ ਉਹ ਸੱਚ ਮੈਂ ਪੱਖਾ ਲਾਉਣ ਦੀ ਸੋਚਣ ਲਿਆ ਸੀ ਵੇਇਤੇ ਬਾਨੇ ਕੇ ਪੱਖਾ ਲਾ ਲੀਏ। ਸੋਚਦਾ ਤਾਂ ਸਹੀ ਪੈਸਾ ਬਾਕੀ ਕਿੱਥੇ ਮਿਲੂ। ਬਾਕੀ ਫਿਰ ਇਦਾਂ ਕਰਦੇ ਮੱਝ ਉੱਤਰ ਬੰਦੋ। ਇਹੋ ਉਹਨੇ ਕਾਜੀ ਕਿ ਨਹੀਂ ਗੀਆ। ਚਾ ਰੈਣ ਦੇ ਫਿਰ ਆਹ ਹੋੜਿੰਗਣਾ ਉਹਨਾਂ ਨੇ। ਚਲੋ ਆਜੋ ਫਿਰ ਸਾਮ ਕੀ ਚੱਕ ਮੇਰਾ ਭਰਾ ਚਲੀਏ। ਲੋ ਜੀ ਚੱਲਦੇ ਹਾਂ। ਲੋਈ ਝਟ ਦੀ ਚਾਹ ਟੈਂਬਰ ਰਣੀ ਅਸੀਂ। ਪੰਤੀ ਜਿਹੜਾ ਖੁੱਲੀ ਜੀ ਕਰਕੇ। ਲੋ ਜੀ। ਵਾਹ ਵੀ ਵਾਹ ਮੁੰਡਿਆ। ਪੈਚ ਰਸੀ ਕੱਟ ਸਾਮੇ ਦੀ। ਸਲਾਮ ਅਲੈਕੁਮ ਵਾ ਅਲੈਕੁਮ ਅਸ ਸਲਾਮ ਕਿਵੇਂ ਹੋ ਮੈਂ ਮੈਂ ਤਾਂ ਕੀਤੀ ਹੁੰਦੇ ਕੰਮ ਕੀਤੀ ਹੁੰਦੇ ਕਰੀ ਘੋੜੀ ਦਾ ਥਾਂ ਕਰੀ ਕੁੱਤਿਆਂ ਦਾ ਥਾਂ ਕਰੀ ਬਿੱਲਿਆਂ ਦਾ ਥਾਂ ਵਾ ਕੀ ਕਰੀਏ ਮਾੜੇ ਬੰਦੇ ਆ ਤੁਸੀਂ ਕਿੱਥੇ ਜਾਓਗੇ ਹੈ ਤੁਸੀਂ ਕਿੱਥੇ ਜਾਓਗੇ ਅਸੀਂ ਜਿੱਥੇ ਰਹਿ ਰਹੇ ਹਾਂ ਉੱਥੇ ਰਾਵਾਂਗੇ ਅੱਛਾ ਕੀ ਕੀ ਦੀ ਜਾਣੇ ਕੋਈ ਨਹੀਂ ਯਾਰਾ ਨਾ ਐਮਬਰ ਵਾਸਤੇ ਆ ਥਾਂ ਜਿਹੜੀ ਸੀ ਖਰਾਬ ਹੋ ਗਈ ਸੀ ਪਾਣੀ ਆ ਬਣਾ ਹੁਣ ਉਹ ਉੱਥੇ ਨਾ ਨਵੀਂ ਸਿਲੈਕਸ਼ਨ ਕੀਤੀ ਹੈ ਆਹੋ ਉੱਥੇ ਵੈਸੇ ਹੁਣ ਖੋਲੀ ਕਰਕੇ ਬੰਦਤੀ ਜਿਹੜਾ ਫਿਰ ਤੁਰ ਲਵੇ ਉਨੀ ਦੇਰ ਨੂੰ ਨਾ ਚિસ્ਤੀ ਪਾਲੂਗਾ ਪੱਠੇ ਤੇ ਖੁਰਲੀ ਫੇ ਚੱਕ ਲਿਆਵਾਂਗੇ ਸੁਣਾ ਨਹੀਂ ਉਹ ਉੱਥੇ ਰੱਖਾਂਗੇ ਅੱਜ ਕੁਛ ਨਹੀਂ ਯਾਰ ਬਸ ਸਮਝ ਨਹੀਂ ਆ ਰਹੀ ਕੀ ਹੋਇਆ ਗਰਮੀ ਬਹੁਤ ਆ ਇੱਕ ਤਾਂ ਗਰਮੀ ਬਹੁਤ ਆ ਗਰਮੀ ਵਾਕੇ ਬਹੁਤ ਆ ਭਰਾਵਾ ਮੈਨੂੰ ਫੋਨ ਲਿਆ ਨਹੀਂ ਸਲਾਹ ਕੀਤੀ ਇਨਫਨਿਕਸ ਲਿਆ 30000 ਦਾ ਫੇਬ ਬਣ ਗਈ ਹੁਣ 40 45000 ਦਾ ਲੈਣਾ ਫਿਰ ਤੂੰ ਮੈਨੂੰ ਕਹਿਦਾ ਆਈਫੋਨ 12 ਲੈ ਲੈ ਹਾਂ ਫਿਰ ਮੈਂ ਸਲਾਹ ਕੀਤੀ ਕਹਿੰਦੇ ਆ 12 ਨਹੀਂ ਲੈਣਾ ਤੇਰੇ ਨਾਲ ਲੈ ਲੈਣੇ ਆ 12 ਨਹੀਂ ਸਹੀ ਹੈ 13 ਲੈ ਲੈ ਹਾਂ ਫਿਰ ਮੈਂ 13 ਯਾਨੀ ਕਿ ਪੈਸੇ ਇਕੱਠੇ ਕਰਨੇ ਸ਼ੁਰੂ ਕਰਨਾ ਹੂੰ ਰਾਤੀ ਇੱਕ ਬੰਦਾ ਬੈਠਾ ਬੈਠਾ ਇਹਨੂੰ ਕਹਿੰਦਾ ਵੀ 1 ਲੱਖ 5000 ਦੇ ਮੈਂ ਤੈਨੂੰ ਆਈਫੋਨ 13 ਪ੍ਰੋ ਮੈਕਸ ਦਿੰਦਾ ਇੱਕ ਮਿੰਟ ਵੇਖ ਸਾਂ 1 ਲੱਖ ਗੱਲ ਅਸੀ ਮੇਰੀ ਘੁੰਡੀ ਆੜੀ ਜਾਣਾ ਮੈਨੂੰ ਰਾਤ ਦੀ ਨੀਂਦ ਨਹੀਂ ਆਉਂਦੀ ਵਕਰਾ ਹੀ ਹੁਣ ਮੇਰਾ ਲਾਲਚ ਵਧਦਾ ਜਾਂਦਾ ਹੁਣ ਮੇਰੀ ਰਾਤ ਦੀ ਘੁੰਡੀ ਆੜ ਗਈ ਹੁਣ ਮੈਂ ਤੁਹਾਨੂੰ ਗੱਲ ਦੱਸਾਂ ਸਾਲ ਕੀ ਖੜੋ 15 ਲੈ ਲਈ ਆ ਸੈਪਟੰਬਰ ਚ ਮੈਂ ਵੇਚ ਦੇਣਾ ਆਪਦਾ ਆਹ ਜਿਹੜਾ ਮੇਰੇ ਕੋਲ ਆ ਨਹੀਂ ਨਹੀਂ ਇਹ ਬਹੁਤ ਦੂਰ ਕੀ ਲੰਬਾਈਆਂ ਹੈ ਤੇ ਭਾਈ ਵੀ ਕੱਢਣਾ ਹੌਲੀ ਹੌਲੀ ਕੁੰਡੀ ਪਸਾਉਣੀ ਆ ਨਹੀਂ ਨਹੀਂ ਵਸ ਹੁਣ ਇਹ ਤੋਂ ਅੱਗੇ ਗਿਆਦ ਹੁਣ ਇਹ ਤੋਂ ਅੱਗੇ ਮੌਤ ਹੀ ਆ ਇਹ ਤੋਂ ਅੱਗੇ ਮੌਤ ਹੀ ਆ ਮੇਨੂੰ ਇਹ ਤੋਂ ਅੱਗੇ ਜਲਾਵਤਨੀ ਆ ਘਰੋਂ ਘਰ ਵਾਲਿਆਂ ਨੇ ਘਰੋਂ ਕੱਢ ਦੇਣਾ ਕੀ ਕੁੰਡੀ ਵਧੀ ਪਈ ਸਮਝ ਨਹੀਂ ਆ ਰਹੀ ਹੁਣ ਲਾਜੀ ਸਮਾਨੇ ਦਾ ਬੜਾ ਮਤਵਿਕ ਹੋ ਕੇ ਰੁਕਿਆ ਹੋਇਆ ਸੀ ਲਾਜੀ ਸਮਾਨਾ ਲੈ ਗਾ ਜੀ ਫੋਨ ਨਹੀਂ 13 Pro ਬਹੁਤ ਅੱਛਾ ਹੈ 13 ਕੱਲਾ 13 Pro ਬਹੁਤ ਅੱਛਾ ਹੈ 13 Pro ਲੱਭ ਲਾ ਇਹਨਾਂ ਪ੍ਰੋ ਤੇ ਲੱਭ ਰਿਹਾ ਵਾ ਉਹ ਲਾਲਾ ਮੈਕਸਿਮ ਨੂੰ ਵੀ ਛੱਡ ਦੇ ਭਾਵੇਂ ਨੋ ਇਸ਼ੂ ਪਾਕਟ ਫੋਨ ਹੈ ਅੱਛਾ ਫੋਨ ਹੈ ਮੈਕਸ ਇਸ ਤੋਂ ਵੀ ਮਹੰਗਾ ਵਾ ਭਾਜੀ ਮੈਕਸਿਮ ਨੂੰ ਤਾਂ ਫਿਰ ਹੱਥ ਜ਼ਾਰ ਹੀ ਗੱਲ ਆ ਫਿਰ ਜਿੱਦਾਂ ਇਦਾਂ ਇਹ ਕਿਹੜਾ ਆ ਦੱਸੀ ਨੂੰ ਮੇਰੇ ਵਾਲਾ ਮੇਰੇ ਵਾਲਾ 15 ਪ੍ਰੋ ਮੈਕਸ 16 ਲੈਣਾ ਹੁਣ ਸैम ਆਪਾਂ ਕਿੰਨੇ ਦੇਣਾ ਆ ਓਏ ਪਕੀਓ ਨਾਲ ਲੱਗਾ 17 ਸੁਣ ਮੈਂ ਇਥੋਂ ਜਾ ਉਹ ਬਾਲ ਦੇ ਆ ਰਿਹਾ ਨਵਾਂ ਵਰਜਨ ਕਿਹੜਾ ਆ ਰਿਹਾ 17 ਕਿੰਨੇ ਕਿੰਨਾ ਹੋਊਗਾ ਸਤਾਰਾ ਹੋਣਾ 1.5 4-5 ਲੱਖ ਦਾ ਬੱਸ ਉਹ ਤਾਂ ਇੱਕ ਗਾਂ ਵੇਖਣੀ ਤੇਰੀ ਹੁਣ ਦੇ ਦੂੰ ਹੈ ਆ ਹੁਣ ਦੋ ਸਾਲ ਇਦਾਂ ਹੀ ਬਸ ਜ਼ਿੰਦਗੀ ਤਰ ਲਿਆਂ ਸਈ ਮੰਗ ਕੇ ਖਾ ਲਾਂਗੇ ਪਰ ਫੋਨ ਸਤਾਰੇ ਲੈਣਾ ਇਹਨਾਂ ਦੀ ਮੰਗ ਬੜੀ ਵਧੀਆ ਹੈ ਜਿਹਨੂੰ ਕੰਮ ਹੁੰਦਾ ਬਿਲ ਕਿਤੇ ਹੋਰ ਨੂੰ ਫੋਨ ਕਰਦਾ ਉੱਥੇ ਹੋਣਾ ਇਹਨਾਂ ਨੇ ਯਾਰ ਮੇਰੇ ਕੋ ਨਹੀਂ ਆਇਆ फेर ਉੱਥੋਂ ਕੱਢਦਾ ਉਹਨੂੰ ਫੋਨ ਕਰੂਗਾ ਵੀ ਫਲਾਣੇ ਕੋ ਹੁਣਾ ਫਲਾਣੇ ਹੁਣਾ ਇਹ ਡਿਮਾਂਡਾਂ ਵਧੀਆਂ ਵਈਆਂ ਡਿਮਾਂਡਾਂ ਵਧੀਆਂ ਵਈਆਂ ਤੈਨੂੰ ਪਤਾ ਲੱਗਿਆ ਤੇਰੀ ਵਕਤ ਕੀ ਆ ਵਕਤ ਕੀ ਆ ਹਾਂ ਹੁਣ ਹੋਰ ਵਧੀਆ ਗਰਮੀ ਬਹੁਤ ਜ਼ਿਆਦੀ ਆ ਕੱਲ ਘੰਟਾ ਆਂਦੇ ਮੈਨੂੰ ਇਹ ਸਾਰੇ ਹਾਂ ਕੱਲ ਤੇਰੇ ਬੇਹੋਣੀ ਮੈਨੂੰ ਘੰਟਾ ਲਾਉਂਦੇ ਰਹਿ ਆ ਸ਼ਹਿਰ ਗਿਆ ਹੀ ਤੇਰੇ ਨਾਲ ਲੈ ਅੱਗੇ ਮੂੰਹ ਕੇ ਅੱਛਾ ਅੱਛਾ ਚਲੋ ਸਹਮਿਆ ਖੁਰਲੀ ਚ ਕੈਮਰਾ ਫੜਾ ਉਹ ਜਾ ਲਈ ਮੋਕਾ ਕੁੜੀ ਨੂੰ ਹੋਏ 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 ਕਸਮੇ ਜਾਨ ਨਿਕਲ ਗਈ ਆ ਕੁੜੀ ਡਿੱਗੀ ਬਹੁਤ ਭੈੜੀ ਆ ਐਮਬਰ ਸਹਮ ਦੇਖੀ ਆ ਰੱਸਾ ਪਾਇਆ ਸੀ ਨਾ ਤੇ ਰੱਸਾ ਤੜਾ ਲਿਆ ਪਿਛਲੇ ਤਾਂ ਤੇ ਬਾਹਰ ਪਉਂਦੀ ਪਈ ਤੋਰ ਮੜਾ ਜਾਣੂ ਥੋੜਾ ਆ ਜਾ ਨਾ ਠੀਕ ਆ ਥੋੜਾ ਜਾ ਨਾ ਸਮਾਨਿਆ ਮਾੜੀ ਪਿੱਛੋਂ ਪਾਰ ਆੜੀ ਛਾਇ ਸੀ ਨਾ ਆ ਹੁੰਦੇ ਬੈਠ ਹਾਂ ਇਹਨਾਂ ਤੋਂ ਥੋੜੀ ਦੋ ਵੱਜੀ ਆ ਐ ਹੋ ਕੇ ਬੈਠੇ ਆ ਉਹ ਬੈਠੀ ਨਹੀਂ ਗਈ ਵੱਜੀ ਬਹੁਤ ਪੁੱਠੀ ਆ ਚੋਕ ਥੋੜੀ ਜਿਹੀ ਪੈ ਗਈ ਕੁਛ ਨਹੀਂ ਅੱਲਾ ਕਰੇ ਬਚ ਗਈ ਠੀਕ ਆ ਹੋਏ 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 ਐ ਬੜੀ ਨੀ ਬੁਰੀ ਡਿੱਗੀ ਆ ਇੰਨੀ ਬੁਰੀ ਡਿੱਗੀ صدਕਾ ਦਿੰਨੇ ਜਾ صدਕਾ ਹੁਣੇ ਹੀ ਹੁਣੇ ਹੀ ਉਏ ਮੈਨੂੰ ਸੀ ਮਣਕਾ ਹੀ ਨਾ ਟੁੱਟ ਗਿਆ ਹੋਵੇ ਲਾ ਦੀ ਕਸਮੇ ਜਿਹੜੇ ਹਿਸਾਬ ਨਾਲ ਡਿੱਗੀ ਤੈਨੂੰ ਪਤਾ ਨਾ ਰਸਾ ਨੂੰ ਛੋਟਾ ਪਾਉ ਹੋਰ ਰਸਾ ਪੋਣਾ ਹੀ ਨਹੀਂ ਅੱਜ ਤੋਂ ਬਾਅਦ ਇਦਾਂ ਬਹੁਤ ਗੰਦਾ ਰਸਾ ਪਾਇਆ ਪਿਛਲੀਆਂ ਲੱਤਾਂ ਪੱਠਿਆਂ ਨੂੰ ਰੋਲਾ ਬਣ ਗਿਆ ਵੇਖੋ ਝੋਲ ਕੇ ਬਹੁਤ ਪੈਰ ਤੁਰਦੀ ਪਈ ਆ ਯਾਰ ਸਮਾਨਿਆਂ ਮਾੜੀ ਦੀ ਦਾਵ ਤੇ ਫੇ ਹੈਗੀ ਆ ਇਹ ਹੋਇਆ ਨਹੀਂ 2 ਘੰਟੇ ਤੇ ਲੱਗਦੇ ਸੈਟ ਆ ਮਾਸ਼ੱਲਾ ਓਏ ਹੋਏ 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 ਕਸਮੇ ਜਾਨ ਨਹੀਂ ਕੱਟਦੀ ਬਾੰਦਰੀ ਇਹਨੇ ਉਹ ਡਰੀ ਤਣਾਵੇ ਤੇ ਮੇਰਾ ਕੋਈ ਛਾਲ ਰੋਹੇ ਉਹ ਯਾਰ ਐਵੇਂ ਡਰ ਜਾਂਦੀ ਹੈ ਨਾ ਇਹ ਰੌਲਾ ਤੇ ਆ ਵਾ ਬੱਸ ਰਸਾ ਦਿੰਨਾ ਆ ਕਿਸ਼ਤੀ ਤਾਹਮ ਸਕਦਾ ਕਿ ਕੀ ਹੋਣਾ ਪੁਰੀਆਂ ਉਧਰ 부ਜੀ ਉਧਰ ਪਤਾ ਨਹੀਂ ਨਾ ਲੱਗਾ ਤਬਾਗੀ ਕੋ ਵਰੀ ਸੋ ਯਾਰ ਫੋੜੇ ਨਾ ਪੜੇ ਐਸੇ ਹੁਣ ਬਹੁਤ ਹੋ ਗਿਆ ਪਾਈ ਇਹਨਾਂ ਪਰਾਂ ਉਹਦੀ ਖੈਰ ਆ ਉੱਥੇ ਆਪਾਂ ਨੂੰ ਕੰਮ ਹੀ ਕੋਈ ਨਹੀਂ ਗਾ ਉੱਥੇ ਖੁਣਾਉਂਦੀ ਜਾ ਨਹੀਂ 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 ਲੋਜੀ ਅੰਬਰ ਰਾਣੀ ਨੂੰ ਹੁਣ ਬੰਨਨ ਤਾਂ ਸਕੂਨਾਂ ਹੱਥੋਂ ਤੇ ਫੇਰ ਲਿਆ ਵਾ ਪੱਠੇ ਛੱਡੇ ਖਾਂਦੀ ਪਈ ਆ ਸ਼ੁਕਰ ਆ ਰੱਬ ਦਾ ਉਹਨੂੰ ਹੋਇਆ ਹੀ ਪਤਾ ਨਹੀਂ ਕੀ ਸੀ ਅਚਾਨਕ ਬੜੀ ਜਿਆਦੀ ਪੁੱਠੀ ਤੇ ਬੜੀ ਕਸੂਤੀ ਡਿੱਗੀ ਮੈਨੂੰ ਟੈਨਸ਼ਨ ਨਹੀਂ ਪੈ ਗਈ ਸੀ ਇੱਕ ਤਾਂ ਪਿਛਲੀਆਂ ਲੱਤਾਂ ਦੇ ਬਹੁਤਾ ਭਾਰ ਪੈ ਗਿਆ ਉਹਦੇ ਜਿਹੜਾ ਹੈਗਾ ਪੱਠਿਆਂ ਤੇ ਹਨਾ ਫਿਰ ਮੈਂ ਸੀ ਧੌਣ ਦੇ ਪੱਠੇ ਨਾਲ ਖਿੱਚੇ ਗਿਆ ਹੁਣ ਕਿਉਂਕਿ ਜਦੋਂ ਉੱਠ ਕੇ ਤੁਰੀ ਨਾ ਉਹ ਤੇ ਇਦਾਂ ਇਦਾਂ ਜਿਵੇਂ ਝੂਲਦਾ ਨਹੀਂ ਪਿਆ ਪਸੂ ਪਤਨੂ ਪਤਨੂ ਕੀ ਹੋ ਗਿਆ ਉਦਾਂ ਤੇ ਜਾਨ ਨਿਕਲ ਗਈ ਸੀ ਲੇਕਿਨ ਅਲਹਮਦੁਲਿਲਾ ਹੁਣ ਬਿਲਕੁਲ ਠੀਕ ਆ ਤੇ ਅੱਜ ਜੀ ਇਹਨਾਂ ਦਾ ਲੱਗੇ ਆ ਹੱਲ ਕਰਨ ਆਪਾਂ ਆ ਜਿਹੜੇ ਆਪਣੇ ਆ ਜੰਗਲੀ ਕਬੂਤਰ ਇੱਥੇ ਰਹਿੰਦੇ ਆ ਇਹ ਬੜੇ ਚਿਰ ਦਾ ਕੰਮ ਸਾਡਾ ਫਸਿਆ ਸੀ ਕਿਉਂ ਸੈਨ ਸਰ ਆਹ ਦਿਨ ਦਾ ਹੀ ਸੀ ਵਾਵਾ ਦਿਨ ਦਾ ਹੀ ਕੰਮ ਸੀ ਤੇ ਅਸੀਂ ਕਿਹਾ ਵੀ ਅੱਜ ਇਹ ਨਿਬੇੜ ਦਈਏ ਲੱਭਦੀਆਂ ਨਹੀਂ ਥੱਗੇ ਔ ਟੋਕਰੀਆਂ ਸੀ ਲਾਉਣੀਆਂ ਸੀ ਤੁਹਾਨੂੰ ਪਤਾ ਵਾ ਬੜੀ ਦੇਰ ਦਾ ਕਿਹਾ ਹੋਇਆ ਵੀ ਟੋਕਰੀਆਂ ਲਾਉਣੀਆਂ ਲੇਕਿਨ ਲੱਭਦੀਆਂ ਨਹੀਂ ਸੀ ਹੁਣ ਆ ਗਿਆ ਸੀਜ਼ਨ ਹੁਣ ਆ ਗਿਆ ਸੀਜ਼ਨ ਅੰਬਾਂ ਦਾ ਹੁਣ ਟੋਕਰੀਆਂ ਵੀ ਲੱਭਣਗੀਆਂ ਵੈਸੇ ਵੀ ਤੁਹਾਨੂੰ ਪਤਾ ਹੁਣ ਕੰਮ ਦੇ ਮਗਰ ਪਏ ਆ ਆਪਾਂ ਜਿਹੜਾ ਜਿਹੜਾ ਕੰਮ ਆ ਨਿਬੇੜੀ ਤੁਰਿਆਣਾ ਇਨਸ਼ਾਅ ਇਥੇ ਲਾਉਣੇ ਆ ਨਹੀਂ ਨਹੀਂ ਅੱਜ ਇਨਸ਼ਾਅੱਲਾ ਮੈਂ ਚਲਾ ਹੁਣ ਪੁਲ ਤੇ ਜਾਣੇ ਪਿਜਾ ਵਾਲੇ ਤੇ ਇਨਸ਼ਾਅੱਲਾ ਟੋਕਰੀਆਂ ਲੱਭ ਕੇ ਲੈਣੇ ਜੇ ਨਾ ਲੱਭੀਆਂ ਤੇ ਅੱਜ ਫੇਰ ਮੋਟਰਸਾਈਕਲ ਸ਼ਹਿਰ ਨੂੰ ਹੀ ਪਾਵਾਂਗੇ ਅੱਲਾ ਦੀ ਸਪੁਰਦਿ ਹੈ ਫੇਰ ਅੱਜ ਹੈ ਚਲੋ ਵੇਖਦੇ ਆ ਲਓ ਜੀ ਬਿਸਮਿਲ੍ਲਾ ਜਾਣੇ ਆ ਪੁਲ ਤੇ ਟੋਕਰੀਆਂ ਲੈਣੇ ਜਾ ਕੇ ਆ ਸਾਨੂੰ ਇੱਕ ਤਾਂ ਲੈ ਗਿਆ ਸਾਡੇ ਮਗਰ ਮਗਰੀਆ ਸਾਡੀ ਜਾਣ ਕਿਉਂ ਨਹੀਂ ਛੱਡਦਾ ਜਿੱਹਾਂ ਜਾਓਗੇ ਮਾਰੇ ਕੋ ਪਾਓਗੇ ਜਾ ਜਾਨ ਛੱਡ ਲਓ ਜੀ ਆ ਗਏ ਫਲਾਂ ਵਾਲੀ ਦੁਕਾਨ ਤੇ ਅਸਮਾਨਾ ਸਾਨੂੰ ਖਮਾਉਣ ਲੱਗਾ ਹੈ ਹਾਂ ਇਧਰ ਚੱਲ ਲੈ ਬਾਹਰ ਤੋਂ ਮੰਗੇਗਾ ਆਇਆ ਫੇਰ ਲੋ ਜੀ ਟੋਕਰੀਆਂ ਆਈਆਂ ਤੇ ਸਾਨੂੰ ਆ ਕੰਮ ਨਹੀਂ ਚਾਹੀਦਾ ਆ ਟੁੱਟੀ ਟੋਟੀ ਥੋੜੀ ਜੀ ਮੇਰਾ ਭਰਾ ਵਾਹ ਹਾਂ ਇਹ ਚੇਂਜ ਕਰਕੇ ਕੋਈ ਨਹੀਂ ਹੁੰਦਾ ਹਾਂ ਸਹੀ ਆ ਸਹੀ ਆ ਅਖਬਾਰ ਲਾਉਣੀ ਨਹੀਂ ਅਸੀਂ ਅਸੀਂ ਕਿਹੜਾ ਬੈਗ ਕਰਕੇ ਲੈਣੇ ਸਾਡੇ ਬਾਗ ਆ ਅੱਜ ਤੇ ਕਬੂਤਰਾਂ ਵਾਸਤੇ ਲਾਉਣੇ ਆ ਯਾਰ ਫਾਂਤ ਲਾ ਦੇਣੀ ਆ ਨਹੀਂ ਨਹੀਂ ਗਾਂ ਦੀ ਲੋੜ ਨਹੀਂ ਹਾਂ ਫੁੱਟੋ ਵੜਨਾ ਹਾਂ ਠੀਕ ਆ ਬਾਬੇ ਹੋਰ ਕੱਢ ਲਿਆ ਆ ਫੜ ਤੁਹਾਨੂੰ ਰੱਖਿਆ ਇੱਕ ਵੇ ਲੋ ਜੀ ਟੋਕਰੀਆਂ ਆ ਗਿਆ ਥਲੇ ਰੱਖੀ ਚੱਲ ਥਲੇ ਰੱਖੀ ਚੱਲ ਚਾਹਵਾ ਜੀ ਟੋਕਰੀਆਂ ਕਿੰਨੀਆਂ ਕਿ ਟੋਕਰੀਆਂ ਆ ਗਈਆਂ ਲੋ ਜੀ ਟੋਕਰੀਆਂ ਆ ਗਈਆਂ ਦੋ ਟੋਕਰੀਆਂ ਲੈ ਕੇ ਭਾਈ 10 ਕਿੰਨੀਆਂ ਲੈਣੀਆਂ ਮੰਗਵੀਆਂ ਨਹੀਂ ਓਏ ਹਾਂ ਅੱਜ ਭਾਈ ਮੰਗਵੀਆਂ ਵਾ ਨਹੀਂ ਨਹੀਂ ਸੰਨ ਦੱਸ ਦੇ ਨੇ ਤੇ ਫਿਰ ਛੇੜ ਦੇ ਪਰੇ ਇਹ ਕੇ ਗਰੀਬ ਦੇ ਨਾ ਸ਼ਾਪਰ ਚ ਹੀ ਜਾਣਾ ਉਹ ਸਮਾਨ ਚੱਡੇ ਇਹ ਨਹੀਂ ਆਉਣਾ ਇਹ ਨਹੀਂ ਕਹਿਣਾ ਵੀ ਆੜੇ ਸਾਫ-ਸਾਫ ਆ ਆ 20 ਰੁਪਏ ਕਿਲੋ ਆੜੇ ਇਹ 30 ਰੁਪਏ ਕੋਲ ਉਹ ਮੇਲਰ ਕਾਉਣਾ ਆ 30 ਵਾਲੇ ਦੇ ਹਾਂ 300 ਰੁਪਏ ਆ ਪਰੇ ਹੋ ਜਾ ਪਰੇ ਹੋ ਜਾ ਉਹ ਤੇਰੀ ਖਾਦ ਠੀਕ ਆ ਆ ਸਹੀ ਆ 10 ਕੀ ਕਰ ਲਈਏ ਆ ਨਾ ਆ ਨਾ ਯਾਰ ਆ ਬਹੁਤ ਲੱਸੀ ਆ ਵਿਚਾਰੀ ਮਾੜੀ ਹੋਈ ਐ ਤੇਰੇ ਵਾਲੇ ਆ ਮੈਂ ਤੂੰ ਦੱਸਾਂ ਕਿ ਤੂੰ ਜਾ ਕੇ ਫਟੀਆਂ ਵੀ ਲਾ ਦੇਣਾ ਉਹਨਾਂ ਨੇ ਪਰਿੰਦਿਆਂ ਨੇ ਅਜੀਆਂ ਜੋੜਨੀਆਂ ਵੀ ਨਿਕਲ ਨਹੀਂ ਹੋ ਰਹੀਆਂ ਚਲੋ ਅੱਲਾ ਖੈਰ ਕਰੇਗਾ ਕਿੰਨੀ ਹੋ ਗਈ? ਕਿੰਨੀ ਹੋ ਗਈਆਂ? 1 2 3 4 2 6 ਹੋ ਗਈ। 4 ਹੋਰ ਦਿਓ। ਆ ਮੈਂ ਲਗਾ ਚਾਈਨੀ ਖਬਾਰ ਪੜਨ ਵੇਖ ਮੈਂ ਤਾਂ ਚਾਈ ਨਹੀਂ ਹੁੰਦੀ ਇਹ ਮੈਨੂੰ ਸ਼ਿਪਿੰਗ ਵਾਲੰਸ ਜੇ ਹੈ। ਵਾਂਸ ਯੂ ਮੀ ਪਲੀਜ਼ ਮਰਜ਼ਮ। ਆ ਬਲੰਗਜ਼ ਮੈਂ। ਆ ਕਿੰਨੀ ਆ? ਸਾਰੀ ਆਪਾ ਕੀ ਆਲੀ? ਛੱਡੀ ਕੋਈ। ਠੀਕ ਹੈ। ਗਰਮੀ ਦਾ ਤੋੜ ਕੀਤਾ ਹੋਇਆ ਤੂੰ ਟਿੰਡ ਕਰਾ ਕੇ। ਹੈ ਨਹੀਂ। ਨਹੀਂ ਇੱਕ ਟੱਪਾ ਹੈ। ਗਰਮੀ ਦਾ ਤੋੜ ਆ। ਕਿੰਨੇ ਹੋ ਗਏ? 50 ਹੋ ਗਏ। ਹੈ? 50 ਹੋ ਗਏ। ਬਸ ਠੀਕ ਹੈ ਡਨ ਕਰੋ। ਲੋ ਜੀ ਇਹ ਕੱਢ ਦੋ ਸਮਾਨੇ ਦੇ ਬਟਨ ਨਹੀਂ ਆਇਆ ਬਸ ਠੀਕ ਆ ਸਮਾਨ ਖਮਾਰ ਦੇ ਦੇ ਇਹ ਤੇ ਦਾ ਬੱਕਰੇ ਬੈ ਇਕੱਠੇ ਪੜਦੇ ਹੁੰਦੇ ਇਹ ਤੁਸੀਂ ਲੈ ਆਣੀਆਂ ਮੈਨੂੰ ਪਤਾ ਦੇਖ ਪਤੀਸਾ ਖਾਣਾ ਤੂੰ ਭਰਾਵਣੇ ਰਾਜੋਂ ਤੇ ਭਾਈ ਲੱਭੇ ਸਹੀ ਹੁਣੇ ਖਵਾ ਲਾ ਖਾ ਲਾਂਗੇ ਕਿੱਡੀ ਗੱਲ ਆ ਹੈਂ ਖਾ ਲਾਂਗੇ ਨਿੰਕੋ ਦੇ ਆਉਗੀ ਨਾ ਥੋੜੀ ਬੋਤੀ ਹਾਂ ਆਇਆ ਏ 500 ਰੁਪਿਆ ਇੱਕ ਪੈਗੀ ਦਾ ਲੈਣਾ ਹੈ 500 ਰੁਪਿਆ ਅੰਬਾਂ ਲਈ ਜੇ 500 ਜਣਾ ਹੋਣਾ ਇੱਥੇ ਵਾਈਂ ਪਹਿਲੇ ਲਵਾ ਲੈਣੇ ਦੀ ਆ ਅੰਬਾਂ ਦੀਆਂ ਭਰੀਆਂ ਨਾ ਲੈਣਦੇ ਅੰਬਾਂ ਦੀਆਂ ਭਰੀਆਂ ਨਾ ਲੈਣਦੇ 500 ਦੀਆਂ ਉਹ ਅੰਬਾਂ ਦੇ ਭਰੀਆਂ 300 ਲੱਭੇਂਗੀ ਯਾਰ ਉਹ ਤਾਂ ਲੈ ਕੇ ਦੇ ਨਾ ਇਹ 500 ਦੀ ਆ ਉਹ 300 ਦੀ ਵਾਕੇ 300 ਦੀ ਹੁੰਦੀ ਆ 300 ਦੀ ਲੱਭਦੀ ਉਹ ਚਾਰੀ ਕਿੱਥੇ ਆ ਉਹ ਚਾਰੀ ਹੁੰਦੀ ਥੜੇ ਮੁੱਤਰ ਲੋ ਜੇ ਹੁਣ ਸਮਾਨ ਸਾਹਿਬ ਛੱਡ ਕੇ ਆਉਣ ਸਾਡੇ ਨਾਲ ਬਿਲਕੁਲ ਤੁਸੀਂ ਲੈ ਜਾਣੀ ਆ ਮੈਂ ਆਪਾਂ ਜਾ ਕੇ ਸ਼ੌਂ ਸ਼ੌਂ ਹੀ ਕਰਨੀ ਹੈ ਭਾਈ ਅੱਖਾਂ ਵਿੱਚ ਦਰਦ ਦੇਖੋ ਮਾਰੀ ਕਿਦੋਂ ਯਾਰ ਤੁਹਾਡਾ ਨਾ ਦਾਵਤ ਦੂਗਾ ਤੇ ਟਾਈਮ ਹੋਇਆ ਉਦੋਂ ਸੱਦ ਲਿਆ ਜ ਹੁਣ ਉਹਨੂੰ ਨੀਂਦ ਆਈ ਹੈ ਨਹੀਂ ਤੁਸੀਂ ਮੈਂ ਬਸ ਖਾਣ ਪੀਣ ਦੇ ਮੌਕੇ ਤੇ ਭੱਜ ਕੇ ਆ ਜਾ ਤੁਸੀਂ ਦੁਪਹਿਰੇ ਦਾਵਤ ਗਾਣੀ ਮੈਂ ਕਹਾ ਮੈਂ ਨਹੀਂ ਆਉਣਾ ਨਹੀਂ ਦੁਪਹਿਰੇ ਕੀਤੀ ਹੁੰਦੀ ਤਾਂ ਚੋਰੀ ਤੂੰ ਆਇਆ ਨਾ ਸੀ ਮੈਂ ਨਹੀਂ ਆਣਾ ਸੀ ਅੱਜ ਅੱਜ ਦਾਵਤ ਦੇ ਰਿਆਂਾ ਯਕੂਬ ਹਾਂ ਬਾਰੇ ਸਰ ਨੇ ਆ ਪੇਨ ਭਾਈ ਆਪਾਂ ਚੱਲੇ ਸਾਂ ਓ ਚੱਕਾ ਤੂੰ ਚੱਕਿਆ ਪਿਆ ਯਟਾਲਾ ਟੈਕਟਰ ਬੜਾ ਟੱਕੂ ਬੀ ਆ ਵਾਟ ਤੇ ਬਾਟ ਕਰ ਇਹ ਠੇਰਾਖਾ ਬੜੀ ਇਟਾ ਦੇਲ ਤੂ ਸਾਨ ਵਾਲਾ ਜੋਰ ਅਸਾਂ ਉਹਦਾ ਜੋਰ ਇਹਨਾਂ ਨੇ ਲੱਗਾ ਵਾਕਈ ਮੇਰਾ ਸਿਰ ਦੁਆਗਾ ਮੈਂ ਖਾਣ ਨਹੀਂ ਆਉਣਾ ਹੈਗਾ ਇਹ ਮਰਣਾ ਮੰਜੇ ਤੇ ਹੀ ਪਿਆ ਹੋਵੇ ਤਾਂ ਵੀ ਇਹਨੇ ਕੁਛ ਖਾਣਾ ਨਹੀਂ ਛੜਣਾ ਸਹੀ ਗੱਲ ਆ ਅਸ ਕਰ ਤੂ ਪੂਰਾ ਜੋਰ ਲਾ ਕੇ ਗੱਲ ਕੀਤੀ ਅਗਰ ਆਹ ਹੀ ਬੰਦਾ ਸ਼ੇਖ ਹੁੰਦਾ ਉਸੇ ਟਰੈਕਟਰ ਤੇ ਯਕੀਨ ਮੰਨ ਹਾਂ ਤਾਂ ਸਮਝਣਾ ਨੇ ਵਟ ਕੱਢਦੇ ਨੇ ਟਰੈਕਟਰ ਦੇ ਨਹੀਂ ਤੇ ਭਾਈ ਵਟ ਉਦਾਂ ਹੀ ਕੱਢਦਾ ਬੜੀ ਟਰੈਕਟਰ ਚਲਾਉਂਦਾ ਮੈਂ ਮੇਰੀ ਡਰਾਈਵਰ ਵੀ ਛਿਕੇ ਇਨੂੰ ਉਸਤਾਜੀ ਸਾਰੀਆਂ ਮਿਕਸ ਮੁਕਸੀਆਂ ਸਾਨੂੰ ਕਰ ਦਿਓ ਆ ਉਹ ਤੁਹਾਨੂੰ ਨੇ ਇਦਾਂ ਕਰਦਣੀਆਂ ਵੀ ਕੱਲਾ ਵੀ ਚੱਲ ਜਣੇ ਲੈ ਜਾਣੀਆਂ ਨਹੀਂ ਨਹੀਂ ਹੋ ਗਈਆਂ ਪੁਰੀਆਂ ਬਸ ਦਾਣਾ 10 ਬਹੁਤ ਇੱਕ ਹੋਰ ਘਾਟ ਵੱਤ ਗਈਆਂ ਤੇ ਲੈ ਜਾਾਂਗੇ ਨਾ ਫਿਰ ਲੋ ਜੀ ਲੈ ਲਈਆਂ 10 ਕੀ ਅੱਗੇ ਕੀ ਹੈ ਤੁਰਿਆ ਚੱਲ ਉਹ ਵੇਖ ਜਾਂਦਾ ਭਾਜਰਾ ਲੈ ਕੇ ਚਾਬੀ ਯਕੀਨ ਮਾਜਾ ਭਾਜਾ ਹੈ ਖਾਲੀ ਚਾਹੀਦੀ ਆਂ ਬਾਈ ਆਪੇ ਬਾਝ ਤੋੜ ਲੈਣੇ ਚੋਰੀ ਓਏ ਆਵਾ ਵੰਡ ਵਿੱਚ ਖਰਾਸ਼ਾਂ ਪੈ ਜਾਣੀਆਂ ਟੋਕਰੀਆਂ ਉੱਤਰ ਆ ਗਈਆਂ ਉਹ ਨਹੀਂ ਉਹ ਪੈਂਦੀਆਂ ਮੇਰਾ ਮੈਨੂੰ ਦਿਲ ਵੱਡਾ ਕਰਨ ਦੇ ਐਵੇਂ ਰਾਹ ਦੇ ਗਿਆ ਫਿਰ ਛੋਟੀ ਜਾਣਾ ਹੈ ਨਾ ਨਿਯਮ ਟੋਕਰੀ ਲੈ ਵੀ ਦੇਰਲੇ ਹੁਣ ਚੱਲੇ ਆ ਤੇ ਚੱਲੇ ਵਿਹਲੀਆਂ ਪੇਟੀਆਂ ਲੈ ਗਿਆ ਪਿਓ ਦੇ ਪੁੱਤਾਂ ਨੇ ਨਹੀਂ ਕਿਹਾ ਵੀ ਚਲੋ ਦੋਸੇ ਰਾਮ ਵੀ ਲੈ ਆ ਜੀ ਨਾਲ ਘਰੇ ਜਾ ਕੇ ਠੰਡੇ ਕਰਕੇ ਖਾਂਦੇ ਜਿਹੜਾ ਏਸੀ ਨਵਾਂ ਲਵਾਇਆ ਆ ਵਾ ਅੱਛਾ ਦਿਲ ਕਿਦਾਂ ਕੀਤਾ ਤੇ ਮੈਂ ਸਹੀ ਸਹੀ ਦੱਸ ਦੇ ਮੈਨੂੰ ਕਿਦਾਂ ਐਰੇ ਉੱਤੇ ਵਾਣ ਦਾ ਵੰਡ ਫਾਈ ਜੀ ਟੋਕਰੀਆਂ ਨਾ ਟੋਕਰੀਆਂ ਲੱਗੀਆਂ ਦੰਮ ਵਾਸਤੇ ਕੋਈ ਚੀਜ਼ ਪਛਾਣ ਹੀ ਨਹੀਂ ਹੁੰਦੀ ਹਰ ਤੀਹ ਦਾਨ ਇਹ ਗੱਲ ਯਾਦ ਰੱਖੀ ਸਾਡੇ ਵਾਰੀ ਭੁੱਲ ਜਾਣਾ ਇਹ ਗੱਲ ਬਸ ਤੇ ਹੁਣ ਮੈਂ ਥੋੜਾ ਯੂਸ ਟੂ ਹੋ ਗਿਆ ਹਾਂ ਫੋਟੋ ਦੇਖਾਂ ਮੈਂ ਗਾਰੇ ਦੇ ਵਿੱਚ ਅਸੀਂ ਧੱਕ ਚੜਦਾ ਅੱਗੇ ਨਹੀਂ ਸੀ ਚੜਦਾ ਦੋ ਚਾਰ ਦਿਨ ਨਾ ਬੇ ਨਵੀਂ ਨਵੀਂ ਸੀ ਨਾ ਨਵੀਂ ਨਵੀਂ ਦੇ ਚਿੜੀ ਦਾ ਚਾਹ ਹੁੰਦਾ ਅੱਲਾ ਦਾ ਬੰਦਿਆ ਲੋ ਜੀ ਟੋਕਰੀਆਂ ਆਪਾਂ ਲੈ ਆਂਤੀਆਂ ਤੇ ਇਹ ਹੁਣ ਲੱਗੀਆਂ ਨਹੀਂ ਲੱਗਣ ਦਾ ਰੀਜ਼ਨ ਵੀ ਤੁਹਾਨੂੰ ਬਾਅਦ ਚ ਦੱਸਦਾ ਹਾਂ ਇਹ ਇਧਰ ਫਿਲਹਾਲ ਦੀ ਘੜੀ ਐmber Rani ਪਿੰਦੀ ਪਈ ਆ ਪਾਣੀ ਇਹ ਪਿੰਦੀ ਬੇਬੇ ਦੂਜਾ ਅੰਗੂਰਾਂ ਵਾਲੇ ਖੰਡ ਵਾਲਾ ਹਾਂ ਪਸੀਨਾ ਜਹਾ ਆ ਗਰਮੀ ਬਹੁਤ ਜਿਆਦੀ ਆ ਮੈਨੂੰ ਤੇ ਬਸ ਐ ਸੀ ਭਾਰ ਪਾਉਂਦੀ ਨਾ ਪਿਛਲੇ ਲੱਤਾਂ ਦੇ ਪੂਰਾ ਪਤਾ ਨਹੀਂ ਮੇਰਾ ਤੇ ਹੌਸਲਾ ਹੀ ਨਹੀਂ ਹੰਤੱਕ ਪੈਂਦਾ ਵੇਖਣ ਨੂੰ ਸਾਰੀ ਦੁਪਹਿਰ ਨਹੀਂ ਮੈਂ ਪਈ ਸਾਰੀ ਦੁਪਹਿਰੀ ਨੂੰ ਵੇਖਦੀ ਰਹੀ ਉੱਠ ਉੱਠ ਕੇ ਕਿ ਅੱਲਾ ਨੇ ਇਹਨੂੰ ਹੋਣਾ ਦੁਬਾਰਾ ਜ਼ਿੰਦਗੀ ਦਿੱਤੀ ਤੰਦਰੁਸਤੀ ਦਿੱਤੀ ਆ ਕਸਮੇ ਬੇਬੇ ਤੂੰ ਵੇਖੀ ਨਹੀਂ ਜਦੋਂ ਡਿੱਗੀ ਮੈਂ ਗੱਲਾਂ ਸੁਣ ਕੇ ਮਰ ਗਈ ਸੀ ਮੈਂ ਜਦੋਂ ਇਹ ਡਿਗਦੀ ਵੇਖੀ ਨਾ ਆ ਕੇ ਅੰਦਰ ਮੇਰੀ ਜਾਨ ਨਿਕਲ ਗਈ ਮੈਂ ਜਦੋਂ ਇਹ ਡਿਗਦੀ ਵੇਖੀ ਮੇਰੀ ਜਾਨ ਨਿਕਲ ਗਈ ਮੈਂ ਕਹਿ ਬੈਠਾ ਸੀ ਤੇ ਮੈਂ ਤੈਨੂੰ ਵੇਖਿਆ ਉਹ ਮੈਨੂੰ ਹੋਇਆ ਹੀ ਮੈਨੂੰ ਅਚਾਨਕ ਹੀ ਐਡਾ ਮੈਨੂੰ ਝਟਕਾ ਲੱਗਾ ਜਦੋਂ ਮੈਂ ਭਾਈ ਮੈਂ ਤਾਂ ਸਮਾਨ ਨਾਲ ਗੱਲਾਂ ਕਰਦਾ ਕਿ ਉਹ ਉੱਥੇ ਨਾ ਇਹਦਾ ਉੱਚੀ ਆ ਪਾਣੀ ਰਚਾਵਾ ਪੁੱਤ ਨਾ ਕਰ ਹਟ ਜਾਣੀ ਨੀ ਪਿੰਦੀ ਬੇਬੀ ਪੀਣ ਦੇ ਨਹੀਂ ਪੁੱਤ ਉੱਚਾ ਵਾ ਨਹੀਂ ਨਹੀਂ ਪੀਣ ਦੇ ਪੀ ਲੋਗੀ ਕੋਈ ਮਸਲਾ ਨਹੀਂ ਗਾ ਬਸ ਕਰ ਐਂਬਰ ਐਂਬਰ ਬਸ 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 ਲੋ ਜੀ ਆ ਨਾ ਆਈਆਂ ਸੀ ਆਪਣੀਆਂ ਟੋکریاں ਤਿੰਨ ਚਾਰ ਆ ਪਈਆਂ ਮੈਂ ਬਾਕੀ ਪਈਆਂ ਅੰਦਰ ਚਿਸ਼ਤੀ ਦਾ ਭਾਈ ਬੁਰਾ ਹਾਲ ਆ ਗਰਮੀ ਦੇ ਨਾਲ ਹੀ ਚਾਚ ਚਿਸ਼ਤੀ ਮੋੜੀ ਚਾਚ ਚਿਸ਼ਤੀ ਮੋੜ ਵੀ ਦੱਬੀ ਹੁੰਦਾ ਅੱਛਾ ਅਸੀਂ ਨਾ ਇਹ ਲੈ ਕੇ ਆ ਗਏ ਸਾਰੀਆਂ ਲਾਉਣ ਦੀ ਕੋਸ਼ਿਸ਼ ਕੀਤੀ ਮੈਂ ਤੁਹਾਨੂੰ ਦਿਖਾਉਣਾ ਇੱਕ ਨਾ ਲਾਈ ਵੀ ਆ ਲੇਕਿਨ ਉਸ ਤੋਂ ਬਾਅਦ ਸਾਡੇ ਕੋ ਲੱਗੀਆਂ ਨਹੀਂ ਇੱਕ ਤਾਂ ਨਾ ਸਾਡੇ ਕੋਲੇ ਪੌੜੀ ਨਹੀਂ ਸੀ ਹੈਗੀ ਤੇ ਪੌੜੀ ਲੈਣੀ ਉਧਰ ਡੇਰਿਆਂ ਤੋਂ ਮੋਜੇ ਕੇ ਹਾਲੇ ਪਾਸੇ ਪੌੜੀ ਪਈ ਸੀ ਚੰਗੀ ਲੰਮੀ ਵੱਡੀ ਪੌੜੀ ਉਹ ਲੈ ਕੇ ਨਹੀਂ ਆ ਸਕੇ ਇੱਧਰ ਪਹਿਲੇ ਆ ਦੇਖੋ ਏ ਆ ਦੇਖੋ ਜੀ ਆ ਨਾ ਇਕ ਲਾਤੀ ਆ ਲਾ ਕੇ ਸਿਰਫ ਨਾ ਟੈਸਟ ਜਿਹਾ ਕੀਤਾ ਵੀ ਲੱਗ ਸਕਦੀ ਸਹੀ ਤਰ੍ਹਾਂ ਇਹ ਲੱਗੇ ਕਿ ਇਹਦੇ ਵਿੱਚ ਕਬੂਤਰ ਆਪੇ ਬਹਿ ਕੇ ਤੇ ਘੋਰ ਨਾ ਗੌਸਲਾ ਵਗੈਰਾ ਬਣਾ ਲੈਣਗੇ ਕੱਕ ਸਿੱਟਣਗੇ ਤੇ ਉਹ ਇਹ ਜਰਾ ਵੀ ਬੱਚੇ-부ਚੇ ਆਰਾਮ ਨਾਲ ਉਸ ਤੋਂ ਬਾਅਦ ਕੱਢ ਸਕਣਗੇ ਖੁਰਲੀਆਂ ਦੇ ਉੱਤੇ ਲਾਉਣੀ ਨਹੀਂ ਹੈਗੀ ਖੁਰਲੀਆਂ ਤੋਂ ਹਟਣੀਆਂ ਲਾਉਣੀਆਂ ਤਾਂ ਕਿ ਬਿੱਠਾ ਵਗੈਰਾ ਦਾ ਜਿਹੜਾ ਇਸ਼ੂ ਆ ਉਹ ਵੀ ਮਤਲਬ ਸੋਲਵ ਹੋ ਜਾਵੇ ਇਹ ਨਾ ਹੋਵੇ ਪਹਿਲਾਂ ਖੁਰਲੀਆਂ ਤੇ ਲਾ ਦਈਏ ਉਸ ਤੋਂ ਬਾਅਦ ਬਿੱਠਾ ਹੁੰਦੀਆਂ ਰਹਿਣ ਤੇ ਜਾਨਵਰ ਵੀ ਬਾਕੀ ਬਿਮਾਰ ਹੋ ਜਾਂਦੇ ਆ ਤੇ ਸੈਮ ਚਲਾ ਗਿਆ ਖੇਡਣ ਅੱਜ ਮੈਂ ਐਸੇ ਨਾਲ ਵਾਲੀ ਵਾਲ ਦਾ ਉਹ ਉਹ ਨੂੰ ਚਲ ਗਿਆ ਮੈਂ ਜੱਟੂ ਤੇ ਚਿਸ਼ਤੀ ਕਰੇ ਆ ਤੇ ਜੱਟੂ ਹੁਣ ਕਰ ਨਹੀਂ ਸਕਦਾ ਚੜ ਨਹੀਂ ਸਕਦਾ ਮੰਜਾ ਫੜ ਮੰਜਾ ਨਹੀਂ ਫੜ ਸਕਦਾ ਮੰਜਾ ਹੀ ਲਾਇਆ ਸੀ ਤੇ ਸਾੜ ਕੋ ਲੱਗਾ ਨਹੀਂ ਤੇ ਇੱਕ ਲਾਇਆ ਬਸ ਉਧਰ ਚਿਸ਼ਤੀ ਦਾ ਗਿਆ ਧਾਰਾਂ ਦਾ ਟਾਈਮ ਉਧਰੋਂ ਮੌਸਮ ਖਰਾਬ ਸੀ ਤੋ ਮਾੜੇ ਮੋਟੇ ਹੋਰ ਛੋਟੇ ਮੋਟੇ ਕੰਮ ਕਰਨ ਲੱਗੇ ਸੀ ਕਿ ਵੀ ਉਹ ਕਰ ਲਈਏ ਤੇ ਬਾਰਿਸ਼ ਵਾਲਾ ਸੀਨ ਫਿਲਹਾਲ ਦੀ ਘੜੀ ਹੋਇਆ ਪਿਆ ਲੇਕਿਨ ਨੈਟ ਤੇ ਆਉਂਦਾ ਨਹੀਂ ਪਿਆ ਅਬ ਮੀ ਪਊਗਾ ਹੈ ਗੱਜਦੇ ਪੈਣੇ ਬੱਦਲ ਗੱਜਦੇ ਆ ਲੇਕਿਨ ਮੀਂਹ ਨਹੀਂ ਪੈਣਾ ਮੈਂ ਕਿ ਨੱਟ ਤੇ ਵੇਖਿਆ ਨੇ ਤਾਂ ਕਰਕੇ ਕੋਈ ਇੰਦਾ ਕਰਨਾ ਵੀ ਉਹ ਪੈ ਪਿਆਰ ਉੱਥੇ ਲਾ ਤੋ ਦਰਖਤਾਂ ਨੂੰ ਪਾਣੀ ਤੇ ਬਸ ਵੇਰ ਦਾ ਪਾਣੀ ਨਹੀਂ ਕਿਸੇ ਵਾਇਆ ਉਹ ਤਾਂ ਹੀ ਸੁੱਕੇ ਲੱਗਦੇ ਆ ਤੂੰ ਦਾਰ ਪਾਣੀ ਆਪ ਬਾਉਂਦੇ ਨੇ ਫਿਰ ਕਹਿੰਦੇ ਯਾਰ ਸੁੱਕ ਗਏ ਨੇ ਨਹੀਂ ਨਹੀਂ ਭਾਈ ਇਹ ਹੁਣ ਹੈ ਬਿਲੀ ਬਿਜਲੀ ਹੈ ਨਹੀਂ ਫਲੇਟਾਂ ਵੀ ਨਹੀਂ ਚੱਲਣੀਆਂ ਬਿਲੀ ਆ ਚੱਲਣ ਤਾਂ ਧਿਆ ਪੁੱਤ ਆ ਪੱਖਾ ਚੱਲਣ ਤਾਂ ਧਿਆਨ ਦੇ ਉਹ ਫਲੇਟਾਂ ਨਹੀਂ ਚੱਲਦਾ ਫਲੇਟਾਂ ਦੇ ਵੀ ਆ ਨਹੀਂ ਚੱਲਣੀ ਮੋਟਰ ਹਨਾ ਇਸ ਟਾਈਮ ਹਾਂ ਲਓ ਜੀ ਆ ਦੇਖੋ ਆਹ ਦਰਸਤ ਜਿਹੜੇ ਲਾਇਏ ਸੀ ਹਾਲਾਂਕਿ ਆ ਮੈਂ ਗਾਚੀ ਕੱਢ ਕੇ ਲਾਇਆ ਫਿਰ ਵੀ ਹਲਕਾ ਹਲਕੇ ਕਮਲਾਇਆ ਜਾ ਪਿਆ ਤੇ ਆ ਵੀ ਆ ਠੀਕ ਆ ਯਾਰ ਚિસ્ਤੀ ਏਡੇ ਮਾਰੇ ਨਹੀਂ ਹੈਗੇ ਉਹ ਜਿਨੀ ਧੁੱਪ ਸੀ ਅੱਜ ਜਿਹੜਾ ਲਗਣੀਆਂ ਨੇ ਹਾਂ ਹਾਂ ਸੁੱਕੀ ਮਿੱਟੀ ਜੁੱਧਾਂ ਦੇ ਰੱਖ ਲਾਇਆ ਕਦੀ ਵੀ ਨਹੀਂ ਰੋਣਾ ਚਲੋ ਡੰਨਾ ਫੇਰਾ ਖੋਲ ਕੇ ਨਾ ਬਿਜਲੀ ਆਈ ਜਾਣੀ ਉਹ ਖੋਲ ਕੇ ਤੇ ਪੈਪ ਇਦਾਂ ਸਿੱਧਾ ਕਰ ਠੀਕ ਆ ਤੇ ਜਦੋਂ ਬਿਜਲੀ ਆਏ ਤਾਂ ਚਲਾ ਲਾਂਗੇ ਮੋਟਰ ਚਲੋ ਇਦਾਂ ਕਰ ਲੈਨੇ ਆ ਜੱਟੂ ਪੈਪ ਲਾ ਕੇ ਲੈ ਜੱਟੂ ਪੈਪ ਲਾ ਲੈ ਨਹੀਂ ਲਾ ਲੈ ਤਾਂ ਜੱਟੂ ਨਾ ਪੈਪ ਜੱਟੂ ਕਲੰਪ ਲਿਆ ਆ ਇਹ ਭਲਾਣਾ ਚਲੋ ਮੈਨੂੰ ਨਹੀਂ ਬੋਤ ਬਾਲਟੀਆਂ ਨਹੀਂ ਲਿਆ ਨਹੀਂ ਯਾਰ ਉਹ ਫੁੱਲ ਭਰਨਾ ਨਾ ਨਾਲੀ ਜਿਹੜੀ ਬਣਾਈ ਆ ਨਾ ਫੁੱਲ ਭਰ ਦੇਣੀ ਆ ਨਾ ਡਨ ਹੋ ਗਿਆ ਬਿਜਲੀ ਦੇ ਭਾਈ ਆਈ ਨਹੀਂ ਲਾਈਟ ਆਫ ਹੀ ਆ ਹਲੇ ਤੇ ਪਲੇਟਾਂ ਦੇ ਉੱਤੇ ਚੱਲਣੀਆਂ ਨਹੀਂ ਮੋਟਰ ਮੈਂ ਇੱਕ ਵਾਰੀ ਬਿਜਲੀ ਆਉਂਦੀ ਤਾਂ ਫਿਰ ਚਲਾਉਨੇ ਪੰਪ ਓਨੀ ਦੇਰ ਹੋ ਸਕਦਾ ਮੀਂਹ ਆ ਹੀ ਜਾਵੇ ਨੈਟ ਵਾਲਿਆਂ ਦਾ ਇਤਬਾਰ ਨਹੀਂ ਹੈਗਾ ਵੀ ਝੂਠਾ ਮਾਰ ਦੇਗਾ ਸੱਚ ਤੇ ਇਹਨਾਂ ਨੂੰ ਛੱਡ ਲਈਏ ਸਾਮ ਹਲੇ ਆਇਆ ਨਹੀਂ ਕਿਉਂਕਿ ਨਾ ਉਹਨੇ ਥੋੜਾ ਲੇਟ ਆਉਣਾ ਮੈਂ ਕਿਹਾ ਇਹ ਪਹਿਲਾਂ ਪਹਿਲਾਂ ਨਾ ਜਿਹੜੇ ਕਮਸ਼ਾਲ ਨੇ ਬੀਲ ਲੀ ਗਾ ਦਾਣਾ ਪੈਂਦਾ ਹੋਇਆ ਐਮਬਰ ਦਾ ਤੇ ਓਏ ਬਸ ਪੁੱਤਰੇ ਖੜੋ ਜਾ ਕਰ ਇੰਨਾ ਤੂੰ ਬਹੁਤ ਕਾੜੀ ਆ ਓ ਤੂੰ ਹੀ ਖੜੋ ਬਸ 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 ਛੋੜੀ ਇਧਰ ਸਾਲ ਹੈ ਲਾ ਸਭ ਚਾਹੇ ਆਹ ਲਾ ਜੀ ਆਹ ਵੀ ਕੋਈ ਪੁੱਠਾ ਪੈ ਗਿਆ ਇਹਨਾਂ ਨੂੰ ਬੰਦ ਦੀਏ ਅੰਦਰ ਬਹੁਤ ਗਰਮੀ ਆ ਹੁਣ ਹਵਾ ਹੀ ਨਹੀਂ ਸੋਣੀ ਵਗਣ ਮੈ ਜ ਮੈਂ ਕਹਾਂ ਬਸ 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 ਛੱਡੋ ਬੱਸ ਹੋਏ ਵਾਏ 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 ਖਾ ਗਈ ਮੈਨੂੰ ਤੂੰ ਅੱਛਾ ਸੱਚ ਕੁਝ ਭਰਾ ਕੇ ਤਾਂ ਹੀ ਮਾਈਕ ਦਾ ਕਿ ਆਵਾਜ਼ ਦਾ ਨਾਲ ਬਣਦਾ ਹਵਾ ਚ ਮੈਂ ਨਾ ਮਾਈਕ ਲੈ ਨਹੀਂ ਗਿਆ ਸੀ ਘਰੇ ਤੋਂ ਬੈਟਰੀਸ ਉਹਨਾਂ ਦੀ ਥੋੜੀ ਲੋ ਸੀ ਮਾਈਕ ਮੇ ਕੋਈ ਹੈਗੇ ਆ ਮੈਂ ਹੁਣ ਨੈਕਸਟ ਨਾਲ ਕੋਸ਼ਿਸ਼ ਕਰਿਆ ਕਰੂੰਗਾ ਅਕਸਰ ਥਾਵਾਂ ਤੇ ਜਿੱਥੇ ਵਾਜ ਦਾ ਪ੍ਰੋਬਲਮ ਬਣਦਾ ਮੈਂ ਮਾਈਕ ਲਾਇਆ ਕਰ ਬਸ ਉਹ ਚੇਤਾ ਭੁੱਲ ਜਾਂਦਾ ਕੈਰੀ ਕਰਨੇ ਓਖੇ ਦੇ ਨਾਲ ਦੀ ਨਾਲ ਤਾਂ ਕਰਕੇ ਲੇਕਿਨ ਹੁਣ ਮੈਂ ਮਾਈਕ ਵੀ ਯੂਜ਼ ਕਰੂੰਗਾ ਇਹ ਕਮੈਂਟ ਦੋ ਤਿੰਨ ਵੇਰੀ ਆਹਟਿਆ ਮੈਂ ਕਿਹਾ ਵੀ ਚਲੋ ਇਹ ਮੈਂ ਚੇਤਾ ਰੱਖ हां तू फासला ਇਹਦੇ ਨਾਲ ਲੋ ਜੀ ਮੌਸਮ ਜਿਹੜਾ ਹੈ ਨਾ ਬੜਾ ਸੋਹਣਾ ਬੜਾ ਸੁਹਾਣਾ ਹੋ ਗਿਆ ਹੈ ਅੱਛਾ ਮੈਂ ਬੋਲੂਗਾ ਉੱਚੀ ਹੋ ਸਕਦਾ ਆਵਾਜ਼ ਦੇ ਵਿੱਚ ਪ੍ਰੋਬਲਮ ਬਣੇ ਪਰ ਨਹੀਂ ਆਪਾਂ ਬਣੰਦੇ ਨੇ ਕਿਉਂ ਜੱਟੂ ਲੋ ਜੀ ਓਏ ਬਤਨਾ ਕਰ ਬਹੁਤ ਖਰਾਬਾ ਵਿਖੇ ਇਹਦੇ ਕੰਮ ਪੁੱਠੇ ਪੁੱਠੇ ਕੰਮ ਤੇਰੇ ਪੁੱਠੇ ਇਹਦੇ ਥੱਲੇ ਆ ਥੱਲੇ ਨਿਕਲ ਨਿਕਲ ਚੱਲ ਮੈਨੂੰ ਕਿਹਾ ਸਾਈਡ ਤੇ ਨਾ ਬੰਨਣੀ ਵੇਖੀ ਐ ਕੀ ਯਾਰ ਇਸ ਹੈ ਆ ਹਾਂ ਕੀ ਚੌਨੀ ਹੈ ਹਾਂ ਜਸਤੀ ਹਾਂ ਜੀ ਮੈਨੂੰ ਛੱਡ ਦੇ ਯਾਰ ਜਸਤੀ ਓਏ ਸ਼ੇਰ ਸੁਣਾ ਦੇ ਸ਼ੇਰ ਯਾ ਜੱਟੂ ਸੁਣੀ ਸੀ ਯਾਰ ਮੈਨੂੰ ਨਹੀਂ ਕੋਈ ਤੈਨੂੰ ਤੇ ਹੁੰਦੇ ਆ ਕੋਈ ਨਹੀਂ ਤੈਨੂੰ ਬੜੇ ਸ਼ੇਰ ਹੁੰਦੇ ਆ ਜੇ ਜੱਟੂ ਸੁਣਾ ਪੁੱਤਰਾ ਹੋਰਾਂ ਏ ਸ਼ੇਖਰ ਤੇਰਾ ਮੇਰਾ ਸ਼ੇਖਰ ਦਾ ਪੁੱਤਰ ਸੁਣਾਇਆ ਸੁਣਾ ਮੈਂ ਜੱਟੂ ਤੇਰਾ ਸ਼ੇਰ ਰਹਿੰਦਾ ਜੱਟਾ ਚੁੰਦਾ ਚੁੰਦਾ ਉੱਚੀ ਕੌਣ ਇਹ ਕਹਤਾ ਹੈ ਕਿ ਖੁਦਾ ਨਜ਼ਰ ਨਹੀਂ ਆਤਾ ਉਹ ਹੀ ਤਾਂ ਨਜ਼ਰ ਆਤਾ ਹੈ ਜੋ ਕੁਝ ਨਹੀਂ ਨਜ਼ਰ ਆਤਾ ਹਾਏ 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 ਹਾਂ ਜੀ ਜੱਟੂ ਲੋ ਜੀ ਮਾਈਕ ਲਾ ਲਿਆ ਥੋੜਾ ਚਾਰਜ ਹੋਇਆ ਸੀ ਮੈਂ ਕਿਹਾ ਵੀ ਮਾਈਕ ਲਾ ਲਈਏ ਕਿਉਂਕਿ ਹਵਾ ਕਾਫੀ ਜਿਆਦਾ ਚੱਲਦੀ ਆ ਤੇ ਉਸ ਕਰਕੇ ਫਿਰ ਤੁਹਾਨੂੰ ਪਤਾ ਕਿ ਆਵਾਜ਼ ਦਾ ਇਸ਼ੂ ਬਣਦਾ ਵਾ ਦੋ ਚਾਰ ਵੀਰਾਂ ਨੇ ਜਿਹੜੇ ਕਮੈਂਟ ਕੀਤੇ ਸੀ ਤੇ ਉਹ ਮੈਂ ਮੇਰੇ ਜ਼ਿਹਨ 'ਚ ਸੀ ਮੈਂ ਕਿਹਾ ਹੁਣ ਮਾਈਕ ਨੈਕਸਟ ਯੂਜ਼ ਕਰਾਂਗਾ ਮਾਈਕ ਮੇ ਕੋਲ ਹੈਗੇ ਸੀ ਬਸ ਉਹ ਘਾਲੋਂ ਥੋੜੀ ਜੀ ਹੋ ਜਾਂਦੀ ਹੈ ਤਾਂ ਯੂਜ਼ ਨਹੀਂ ਕਰਦੇ ਤਾਂ ਹਾਪਫੁਲੀ ਹੁਣ ਆਵਾਜ਼ ਵਧੀਆ ਆਉਂਦੀ ਹੋਣੀ ਹੈ ਤੇ ਜੱਟੂ ਜੀ ਆਪਾਂ ਨੂੰ ਹੁਣ ਸੁਣਾਉਗਾ ਸ਼ੇਰ ਲੈ ਵੀ ਜੱਟੂ ਮਾਈਕ ਮਾ ਸਿੱਧੀ ਫੜ ਲੈ ਅੱਛਾ ਹਾਂ ਚੱਲ ਇੱਕ ਬਾਤ ਬਤਾਓ ਰੇਡ ਰੱਖ ਇੱਕ ਬਾਤ ਬਤਾਓ ਤੂੰ ਮਨ ਪਰ ਮਰਤੇ ਹੋ ਜਾਂ ਹਮ ਪਰ ਅਬ ਤੋਂ ਮੈਂ ਚਲਾ ਗਿਆ ਅਬ ਤੋਂ ਜਵਾਬ ਦੋ ਕਿ ਤੂੰ ਹਮ ਸੇ ਵੀ ਮੁਹੱਬਤ ਕਰਤੇ ਹੋ ਇਹ ਕੀ ਸੀ ਉੱਚੀ ਸੁਣਾ ਜੋਰ ਕੇ ਜਰਾ ਅਬ ਤੇ ਦਰਦ ਨਾ ਨਹੀਂ ਚੱਲ ਇੱਕ ਬਾਤ ਬਤਾਓ ਤੁਮ ਹਨ ਪਰ ਮਰਤੇ ਹੋ ਜਾਂ ਹਮ ਪਰ ਹਾਂ ਅਬ ਤੋ ਮੈਂ ਚਲਾ ਗਿਆ ਅਬ ਤੋ ਜਵਾਬ ਦੋ ਚਾ ਤੁਮ ਹਮ ਸੇ ਅਬ ਵੀ ਮੁਹੱਬਤ ਕਰਤੇ ਹੋ ਵਾਹ ਲੋ ਜੀ ਧੁੱਪ ਦੇ ਵਿੱਚ ਕੀ ਆ ਕਿ ਇਹਨਾਂ ਦੇ ਮੀਆਂ ਆ ਗਿਆ ਗਿੱਦੜ ਗਿੱੜੀ ਦਾ ਵਿਆਹ ਹੁੰਦਾ ਪਿਆਈ ਉਸ ਤੋਂ ਫੇਰਾਂ ਕਹਿੰਦੇ ਨੇ ਜਦੋਂ ਅਖੇ ਇੱਕ ਤਾਂ ਡਰਦੀ ਬਹੁਤ ਆ ਮਾਮਾ ਕੀ ਨਹੀਂ ਭਾਈ ਇਹ ਵੈਸੇ ਹੀ ਇਹ ਰੀਅਲ ਵੀ ਆ ਜੇ ਇਹ ਸਿਆਣੇ ਕਹਿੰਦੇ ਹੁੰਦੇ ਸੀ ਕਿ ਧੁੱਪ ਦੇ ਵਿੱਚ ਮੀਂਹ ਪੈ ਗਿਆ ਗਿੱਦੜ ਕੇ ਜੜੀ ਦਾ ਵਿਆਹ ਆਈ ਲਾ ਬਈ ਫਿਰ ਉਹ ਕਿਸੇ ਦੀ ਅੱਜ ਸੁਣੀ ਗਈ ਹੈ ਮੀ ਹੋ ਗਿਆ ਸ਼ੁਰੂ ਤੇ ਐmber ਰਾਣੀ ਆਪਣੀ ਫੜ ਲਈ ਆਈ ਸਵੇਰੇ ਨਾ ਜਿਹੜੇ ਉਹਦੇ ਸੱਟ ਲੱਗੀ ਤੁਹਾਨੂੰ ਪਤਾ ਜਿਵੇਂ ਉਹ ਮੈਨੂੰ ਇਹ ਆ ਵੀ ਨਾਵੇਂ ਕੰਮ ਨਾ ਹੋ ਜਵੇ ਐmber ਆ ਜਾ ਆ ਜਾ ਭੱਜਾ ਚੱਲੀਏ ਭੱਜਾ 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 ਆ ਜਾ ਆ ਜਾ ਚੱਲੀ ਆ ਜਾ ਆ ਜਾ ਬੱਸ ਪੁੱਤਰ ਬੱਸ ਆ ਜਾ ਆ ਜਾ ਆ ਜਾ ਆ ਜਾ ਲਾਡੋ ਆ ਜਾ ਲਾਡੋ ਆ ਜਾ ਆ ਜਾ ਪੁੱਤਰ ਆ ਜਾ ਸ਼ਾਬਾਸ਼ ਇੱਧਰ ਆ ਇੱਧਰ ਬੱਸ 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 ਲਾਡੋ ਬੱਸ ਮੇਰਾ ਪੁੱਤਰ ਬੱਸ ਓਏ ਅੱਛਾ ਰੋਕ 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 ਬਸ ਪੁੱਤਰ ਬਸ ਓ ਬਸ ਹੈ ਕਾ ਮਿਲੋ ਹੈ ਕਾ ਮਿਲੋ ਹੈ ਕਾ ਮਿਲੋ ਬਸ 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 ਐਡੀ ਬਾਂਦਰੀ ਆ ਨਾ ਤੂੰ ਐਡੀ ਬਾਂਦਰੀਆਂ ਜਿਹੜੂ ਪਾਸੇ ਹੋ ਜਾ ਬਸ ਓ ਮੋਰਸਲ ਪਾਸੇ ਕਰ ਦੇ ਮੇਰਾ ਪੁੱਤ ਬਹੁਤ ਅੱਛੇ ਬਸ ਪੁੱਤਰ ਬਸ ਅੱਛੇ ਚੱਲੇ ਅੰਦਰ ਚੱਲੇ ਆ ਜਾ ਆ ਜਾ ਬਸ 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 ਨਿਬੜ ਗਿਆ ਪੁੱਤ ਹੁਣ ਤੇ ਜਿਹੜੂ ਫੋੜਾ ਫੜ ਫੋੜਾ ਮਾਰ ਥੱਲੇ ਓਏ ਹੋਏ ਹੋਏ ਕੋੜੀ ਦੀ ਜਾਨ ਨਿਕਲਦੀ ਤੂੰ ਕਹਿੰਦਾ ਮਸਤੀ ਕਰਦੀ ਐ ਮਸਤੀ ਨਹੀਂ ਸੀ ਕਰਦੀ ਉਹਦੀ ਜਾਨ ਤੇ ਬਣਦੀ ਐ ਮੀਂਹ ਵੇਖ ਕੇ ਲੋ ਜੀ ਆ ਵੇਂਦੇ ਵੇਂਦੇ ਮੀਂਹ ਜਿਹੜਾ ਨਾ ਜੋਰ ਹੀ ਫੜ ਗਿਆ ਅਸ ਤੇ ਸੋਚਿਆ ਸੀ ਵੀ ਮੈਂ ਯਾਰ ਵੇ ਨੈਟ ਵਾਲੇ ਝੂਠ ਮਾਰਿਆ ਯਕੀਨ ਮੰਨ ਜਾ ਚਸਤੀ ਮੈਨੂੰ ਨਹੀਂ ਸੀ ਲੱਗਦਾ ਵੀ ਮੀਂਹ ਆਏਗਾ ਨਾ ਮੇਰੇ ਵੀ ਨੈਟ ਵਾਲੇ ਵੀ ਤੁੱਕਾ ਲੈਂਦੇ ਨੇ ਲੱਗ ਗਿਆ ਤੇ ਲੱਗ ਗਿਆ ਨਹੀਂ ਦੇ ਨਾਲ ਸੀ ਨਹੀਂ ਓ ਭਾਈ ਮੈਂ ਕਿਹਾ ਮੌਸਮੀਆਂ ਤੇ ਮਾੜਾ ਨਹੀਂ ਹੁੰਦਾ ਓਏ ਯਾਰ ਉਹਨਾਂ ਵੇ ਲੱਗਿਆ ਵੀ ਬਾਰਿਸ਼ ਨਹੀਂ ਆਣੀ ਬਾਰਿਸ਼ ਆ ਗਈ ਆ ਗਈ ਮੰਨ ਲਿਆ ਭਾਈ ਆਈ ਵੀ ਚੰਗੀ ਕੰਗੀ ਆ ਗਈ ਹੈ ਨਾ ਐਵੇਂ ਛੁੱਟੀ ਲੱਗ ਗਈ ਪਤਾ ਹੀ ਨਹੀਂ ਲੱਗਾ ਸ਼ੁਕਰ ਹੋ ਗਿਆ ਜੰਗਾ ਪਹਿਲਾਂ ਡਿੱਗਣ ਦਾ हां ਬਣ ਗਿਆ ਡਿੱਗਣ ਦਾ ਥਾਂ ਹੀ ਬਣ ਗਿਆ ਵੈਸੇ ਗੱਲ ਤਾਂ ਸਹੀ ਹੈ ਨਹੀਂ ਸਕੂਨ ਹੋ ਗਿਆ ਠੀਕ ਹੋ ਗਿਆ ਮੌਸਮ ਮਾਸ਼ਾਅੱਲਾ ਬਹੁਤ ਅੱਛਾ ਹੈ ਲੋ ਜੀ ਚੈੱਕ ਕਰ ਸਕਦੇ ਹਾਂ ਇਸ ਟਾਈਮ ਜਿਹੜਾ ਵਿਊ ਹੈ ਸ਼ਾਮ ਦਾ ਲੋ ਜੀ ਮੀਂਹ ਆ ਗਿਆ ਤੁਹਾਨੂੰ ਪਤਾ ਲੱਗ ਗਿਆ ਵੀ ਮੀਂਹ ਬੜਾ ਸੋਹਣਾ ਹਾਲਾਂਕਿ ਯਕੀਨ ਮੰਨੋ ਉੱਕਾ ਹੀ ਉਮੀਦ ਨਹੀਂ ਸੀ ਕਿ ਮੀਂਹ ਆਊਗਾ ਪਰ ਫਿਰ ਵੀ ਵੇਂਦੇ ਵੇਂਦੇ ਆ ਗਿਆ ਮੇਰੀ ਤਾਂ ਜੱਟੂ ਦੀ ਗੱਲ ਲੱਗੇ ਝਟ ਝਟ ਪਿਛੋਂ ਦੀ ਪਈ ਸੀ ਵੀ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ ਲੇਕਿਨ ਉਹ ਨੱਟ ਵਾਲੇ ਨੇ ਝੂਠ ਮਾਰਿਆ ਭਾਈ ਆ ਗਿਆ ਤੇ ਮੌਸਮ ਬੜਾ ਸ਼ੁਕਰਾ ਠੰਡਾ ਹੋ ਗਿਆ ਸਵੇਰ ਦਾ ਇੰਤਹਾਹ ਦੀ ਗਰਮੀ ਇੰਤਹਾਹੀ ਗਰਮੀ ਸੀ ਤੇ ਬਸ ਸਾਡੀਆਂ ਟੋਕਰੀਆਂ ਰਹਿ ਗਈਆਂ ਸੀ ਟੋਕਰੀਆਂ 'ਚ ਲਾਉਣ ਦੀ ਨੀਅਤ ਨਾਲ ਲੈ ਕੇ ਆਏ ਸੀ ਕਿ ਪਤਾ ਨਹੀਂ ਕਿ ਐਸੀ ਕਿਹੜੀ ਨੈਸ਼ ਨਜ਼ਰ ਆ ਜਿਹੜੀ ਟੋਕਰੀਆਂ ਨੂੰ ਲੱਗੀ ਆ ਉਤੋਂ ਮੀਂਹ ਆ ਗਿਆ ਟੋਕਰੀਆਂ ਨੂੰ ਨੈਸ਼ ਨਜ਼ਰੀ ਆ ਜਿਹੜੀਆਂ ਪਿਛਲੀਆਂ ਪਹਿਲੇ ਢਾਈ ਮਹੀਨੇ ਲਗੀਆਂ ਤੇ ਹੁਣ ਲੈ ਕੇ ਆਂਤੀਆਂ ਤੇ ਉਹ ਤਾਂ ਨਹੀਂ ਲਗੀਆਂ ਜੱਟੂ ਆਹ ਭੱਜ ਕੇ ਜਾ ਉਹ ਐਮਬਰ ਤੇ ਨਾ ਪੈਥੋਨੇਟ ਕੱਢ ਗਿਆ ਮੇਰਾ ਪੁੱਤ ਤੇ ਚੱਲਾ ਸੀ ਤੇ ਬਾਕੀ ਲੋ ਜੀ ਵਲੌਗ ਆ ਪੈਨਡ ਕਰਦੇ ਆ ਟਾਈਮ ਕਾਫੀ ਸ਼ਾਮ ਦਾ ਹੋ ਗਿਆ ਵਾ ਬਸ ਹੁਣ ਐਂਬਰ ਨੂੰ ਦਾਣਾ ਪਾਉਣਾ ਵਾ ਤੇ ਡੌਗ ਫੂਡ ਪਾਉਣਾ ਬੱਚਿਆਂ ਨੂੰ ਤੇ ਬਸ ਕੰਮ ਆਪਣਾ ਨਿਬੜ ਗਿਆ ਅਲhamdulillah ਧਾਰਾਂ ਕੱਢ ਲੀਆਂ ਆਪਾਂ ਪੱਠੇ ਹੁਣ ਅੰਦਰ ਪਾਤੇ ਆ ਸਕੂਨ ਆ ਅਮਨ ਆ ਸ਼ਾਂਤੀ ਆ ਤੇ ਅਲhamdulillah ਜੋ ਵੀ ਸੀ ਠੀਕ ਸੀ ਅੱਜ ਦਾ ਦਿਨ ਬਹੁਤ ਸੋਹਣਾ ਸੀ ਲੇਕਿਨ ਕੀ ਕਹਿੰਨਾਂ ਨੇ ਵੀ ਕੁਝ ਕੰਮ ਅਧੂਰੇ ਰਹਿ ਗਿਆ ਅੱਜ ਦੇ ਦਿਨ ਦੇ ਵਿੱਚ ਵਲੌਗ ਬਹੁਤਾ ਲੰਮਾ ਨਹੀਂ ਵੱਡ ਸਕਿਆ ਕਿਉਂਕਿ ਇੱਕ ਤਾਂ ਗਰਮੀ ਬਹੁਤ ਜਿਆਦਾ ਸੀ ਫਿਰ ਸਾਇਮ ਚਲਾ ਗਿਆ ਖੇਡਣ ਜਿਹੜੇ ਕੰਮ ਪੈਂਡਿੰਗ ਸੀ ਉਹ ਫਿਰ ਇਕੱਠਿਆਂ ਨੂੰ ਪਤਾ ਹੁੰਦੇ ਆ ਤੇ ਤਾਂ ਕਰਕੇ ਸੋ ਬਾਕੀ ਹੁਣ ਮਿਲਦੇ ਆਪਾਂ ਸਵੇਰ ਨਵੇਂ ਵਲੌਗ ਦੇ ਵਿੱਚ ਜਿਹੜੇ ਕਮੈਂਟ ਆਉ ਮੈਂ ਜਵਾਬ ਦਊਗਾ ਹੁਣ ਤੁਹਾਨੂੰ ਸਵੇਰੇ ਅੱਜ ਦੇ ਵਲੌਗ ਦੇ ਵਿੱਚ ਸਾਨੂੰ ਦਿਓ ਇਜਾਜ਼ਤਾਂ ਬਹੁਤ ਸਾਰਾ ਧਿਆਨ ਰੱਖਣਾ ਬਹੁਤ ਸਾਰਾ ਖਿਆਲ ਰੱਖਣਾ ਵਲੌਗ ਤੁਹਾਡੇ ਕਰਦੇ ਆ ਹੁਣੇ ਰੂਰੂ ਆਜੋ